ਸਰਕਾਰ ਬਣ ਗਈ ਤਾਂ ਇਸ ਤੋਂ ਬਾਅਦ ਇਸ ਦੇਸ਼ ਦੇ ਅੰਦਰ ਚੁਣਾਵ ਨਹੀਂ ਹੋਣਗੇ। ਕਿਉਂ? ਕਿਉਂਕਿ ਦੇਸ਼ ਦਾ ਸੰਵਿਧਾਨ ਤੋੜ ਦੇਣਗੇ। ਚਾਈਨਾ 'ਚ, ਜਿਹੜਾ ਚੀਨ ਹੈ, ਚਾਈਨਾ ਦੇ ਵਿੱਚ ਚੁਣਾਵ ਨਹੀਂ ਹੁੰਦਾ, ਦੁਬਈ ਦੇ ਵਿੱਚ ਚੁਣਾਵ ਨਹੀਂ ਹੁੰਦਾ, ਰਸ਼ੀਆ ਦੇ ਵਿੱਚ ਚੁਣਾਵ ਨਹੀਂ ਹੁੰਦਾ, ਕੋਰੀਆ ਦੇ ਵਿੱਚ ਚੁਣਾਵ ਨਹੀਂ ਹੁੰਦਾ। ਦੁਨੀਆ ਜੋ ਮਰਜ਼ੀ ਲੋਕ ਕਰਦੇ ਹੈ, ਸ਼ਾਸਨਕਾਰ ਹੁੰਦੇ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਇਸ ਤਰ੍ਹਾਂ ਕਰਨਾ ਚਾਹੁੰਦਾ ਹੈ, ਇਸ ਤੋਂ ਬਚਣਾ ਪਏਗਾ। ਪਰ ਆਮ ਆਦਮੀ ਪਾਰਟੀ, ਬੜਾ ਤੁਸੀਂ ਝਾੜੂ ਫੇਰਿਆ, ਬੜਾ ਝਾੜੂ ਫੇਰਿਆ, ਬੜੀ ਬੜੀ ਮੁਸ਼ਕਿਲ ਨਾਲ ਬਾਲ ਬਣ ਕੇ ਚਲਾਇਆ ਜਾਂਦਾ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਸ ਵਾਰੀ ਬਦਲਾਵ ਲੈ ਕੇ ਆਉਣਾ ਹੈ। ਅੱਜ ਮਹਿੰਗਾਈ ਚਰਮ ਸੀਮਾ ਤੇ ਹੈ, ਅੱਜ ਦਾਲ ਦਾ ਕੀ ਭਾਅ ਹੈ, ਅੱਜ ਸਰਸੋਂ ਦੇ ਤੇਲ ਦਾ ਕੀ ਭਾਅ ਹੈ, ਅੱਜ ਖੰਡ ਦਾ ਕੀ ਭਾਅ ਹੈ, ਅੱਜ ਸਰੀਏ ਦਾ ਕੀ ਭਾਅ ਹੈ, ਅੱਜ ਘਿਓ ਦਾ ਕੀ ਭਾਅ ਹੈ। ਮਹਿੰਗਾਈ ਚਰਮ ਸੀਮਾ ਤੇ ਹੈ। ਪਹਿਲਾ ਮੁੱਦਾ ਹੈ ਮਹਿੰਗਾਈ ਔਰ ਦੂਜਾ ਮੁੱਦਾ ਹੈ ਬੇਰੋਜ਼ਗਾਰੀ। ਅੱਜ ਤਿੰਨਾਂ ਮੁੰਡਿਆਂ ਦੇ ਬੱਚਿਆਂ ਦੇ ਮਗਰ ਦੋ ਬੱਚੇ ਬੇਰੋਜ਼ਗਾਰ ਘੁੰਮ ਰਹੇ ਨੇ। ਇਹ ਮੁੱਦੇ ਦਾ ਫੈਸਲਾ ਹੈ। ਪਰਮਾਤਮਾ ਕਿਰਪਾ ਕਰੇ, ਕਾਂਗਰਸ ਪਾਰਟੀ ਦਾ ਰਾਜ ਆਏ ਔਰ ਫਿਰ ਤੁਹਾਨੂੰ ਅਸੀਂ ਦਿਖਾਈਏ। ਅੱਜ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਤੁਹਾਡੀ ਪੰਦਰਾਂ ਸੌ ਰੁਪਇਆ ਪੈਨਸ਼ਨ ਕੀਤੀ ਹੈ। ਪਹਿਲਾਂ ਪੰਜ ਸੌ ਰੁਪਇਆ ਹੁੰਦੀ ਸੀ, ਲੇਕਿਨ ਤੁਸੀਂ ਲੋਕ ਭੁੱਲ ਗਏ। ਬੱਸਾਂ ਦਾ ਕਿਰਾਇਆ ਕਾਂਗਰਸ ਪਾਰਟੀ ਨੇ ਮੁਫਤ ਕੀਤਾ ਸੀ। ਕਾਂਗਰਸ ਪਾਰਟੀ ਨੇ ਕਣਕ ਦੇਣ ਦਾ ਕੰਮ ਡਾਕਟਰ ਮਨਮੋਹਨ ਸਿੰਘ ਨੇ ਸ਼ੁਰੂ ਕੀਤਾ ਸੀ, ਲੇਕਿਨ ਤੁਸੀਂ ਭੁੱਲ ਗਏ। ਪੰਜ ਲੱਖ ਰੁਪਏ ਦਾ ਜਿਹੜਾ ਸਿਹਤ ਵਾਲਾ ਕਾਰਡ ਬਣਿਆ ਤੁਹਾਡਾ, ਕਿੱਥੇ ਬਣਿਆ? ਆਪਕਾ ਕਾਰਡ ਬਣਾ ਥਾ ਪੰਜ ਪੰਜ ਲੱਖ ਰੁਪਏ ਦਾ, ਪੰਜ ਲੱਖ ਰੁਪਏ ਦਾ ਕਾਂਗਰਸ ਪਾਰਟੀ ਦੀ ਦੇਣ ਸੀਗੀ। ਇਕਵੰਜਾ ਹਜ਼ਾਰ ਲੜਕੀ ਦੇ ਵਿਆਹ ਤੇ ਸ਼ਗਨ ਸਕੀਮ, ਪਹਿਲਾਂ ਸੋਲਾਂ ਹਜ਼ਾਰ ਰੁਪਇਆ ਮਿਲਦਾ ਸੀ, ਕਾਂਗਰਸ ਪਾਰਟੀ ਦੇ ਰਾਜ ਇਕਵੰਜਾ ਹਜ਼ਾਰ ਦੇਣ ਦਾ ਕੰਮ ਇਹ ਕਾਂਗਰਸ ਪਾਰਟੀ ਨੇ ਕੀਤਾ। ਇਹ ਤਾਂ ਉਹਨੂੰ ਪੁੱਛ ਕੇ ਮੈਨੂੰ ਦੱਸ ਦਿਓ ਤੇ ਮੈਨੂੰ ਫੋਟੋ ਭੇਜ ਦਿਓ, ਅਸੀਂ ਚੁਣਾਵ ਕੇ ਲੜਾਂਗੇ। ਪੁੱਛੋ ਉਸ ਐਮਐਲਏ ਨੂੰ, ਪੁੱਛੋ ਕਿ ਛੱਬੀ ਹਜ਼ਾਰ ਰੁਪਇਆ ਚਾਹੀਦਾ, ਛੱਬੀ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਹਜ਼ਾਰ ਰੁਪਇਆ ਕਿਹਾ ਸੀ ਦੇਣ ਦਾ, ਲਿਆ ਛੱਬੀ ਹਜ਼ਾਰ ਦੇ, ਅਸੀਂ ਤੁਹਾਨੂੰ ਵੋਟਾਂ ਪਾ ਦਿਆਂਗੇ, ਸਾਡਾ ਹੱਕ ਹੈ। ਭਗਵੰਤ ਮਾਨ ਨੇ ਕੋਈ ਜੇਬ ਚੋਂ ਪੈਸੇ ਨਹੀਂ ਦੇਣੇ, ਸਰਕਾਰ ਦੇ ਪੈਸੇ ਹੈ, ਤੁਹਾਡੇ ਪੈਸੇ ਮੰਗੋ। ਔਰ ਉਹਨੂੰ ਪੁੱਛੋ ਆਪਦੇ ਐਮਐਲਏ ਨੂੰ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਤੂੰ ਲੁਧਿਆਣੇ ਦੇ ਲੋਕਾਂ ਦਾ ਕੋਈ ਮੁੱਦਾ ਚੱਕਿਆ? ਆ ਹੁਣ ਇੱਕ ਪੱਪੀ ਪਰਾਸ਼ਰ ਦਿੱਤਾ ਹੈ। ਪੱਪੀ ਪਰਾਸ਼ਰ ਨੂੰ ਪੁੱਛੋ ਕਿ ਦੇਸ਼ ਦੀ ਪਾਰਲੀਮੈਂਟ ਵਾਸਤੇ ਤੂੰ ਵੋਟਾਂ ਮੰਗਣ ਆਇਆ ਹੈ।
ਵੋਟਾਂ ਮੰਗਣ ਆਏ, ਇਹਨੂੰ ਜਦੋਂ ਸਹੁੰ ਚੁਕਾਉਣ ਲੱਗੇ, ਇਹਦੇ ਤੋਂ ਸਹੁੰ ਨਹੀਂ ਚੱਕੀ ਗਈ। ਇਹਦਾ ਆਵਾਸੀ ਲੈਂਦੇ ਦਾ ਮੈਂ ਮੂੰਹ ਖੋਲਦਾ ਨਹੀਂ ਵੇਖਿਆ ਪੰਜਾਬ ਦੀ ਵਿਧਾਨ ਸਭਾ। ਇਹਨੂੰ ਕਹਿ ਕੋਈ ਵੀਡੀਓ ਵਿਖਾ ਜਿੱਥੇ ਤੂੰ ਲੁਧਿਆਣੇ ਦੀ ਗੱਲ ਕੀਤੀ ਹੋਵੇ। ਰਾਜੇ ਵੜਿੰਗ ਦੀਆਂ ਹਜ਼ਾਰਾਂ ਐਸੀਆਂ ਵੀਡੀਓ ਹੈ ਜਿਹੜੇ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਮਸਲਿਆਂ ਦੇ, ਪੰਜਾਬ ਦੇ ਦਰਦਾਂ ਦੇ ਦੇ ਬਾਰੇ ਰਾਜਾ ਵੜਿੰਗ ਮੁੱਖ ਮੰਤਰੀ ਨਾਲ ਲੜ ਰਹੇ। ਸਹੇਲੀਆਂ ਨੂੰ ਕਹਿ ਦਿਓ, ਆਪਦੀਆਂ ਦਰਾਣੀਆਂ ਨੂੰ ਕਹਿ ਦਿਓ, ਆਪਦੀਆਂ ਜਠਾਣੀਆਂ ਨੂੰ ਕਹਿ ਦਿਓ, ਆਪਦੀਆਂ ਕੁੜਮਣੀਆਂ ਨੂੰ ਕਹਿ ਦਿਓ, ਆਪਦੇ ਪੇਕੀ ਸੁਨੇਹਾ ਲਾ ਦਿਓ ਕਿ ਰਾਜਾ ਵੜਿੰਗ ਖੜਾ ਹੋਇਆ, ਪੰਜੇ ਦਾ ਬਟਨ ਦਬਾ ਕੇ ਉਹਨੂੰ ਜਿਤਾਉਣਾ ਹੈ।
ਸਾਰੇ ਮੁਰੇ ਕੀਤੇ ਹੋਏ।
ਸਾਰਿਆਂ ਦੀ ਆ ਰਹੀ ਭਾਜੀ।
ਵੀਰੇ ਭਾਜੀ ਤੁਸੀਂ ਫੋਨ।
ਬਹੁਤ ਬਹੁਤ
ਸੋ ਗੱਲ ਇਹ ਜੀ, ਵਾਰਡ ਨੰਬਰ ਦੋ ਦੇ ਵਿੱਚ ਅੱਜ ਪ੍ਰੋਗਰਾਮ ਕੀਤਾ ਵਿਜੇ ਕਲਸੀ ਸਾਹਿਬ ਤੇ ਉਹਨਾਂ ਦੀ ਧਰਮ ਪਤਨੀ ਨੇ, ਔਰ ਜਿਸ ਪ੍ਰਕਾਰ ਦਾ ਪਿਆਰ ਇੱਥੋਂ ਦੇ ਲੋਕਾਂ ਨੇ ਦਿੱਤਾ, ਮੈਂ ਸਮਝਦਾ ਕਿ ਅੱਜ ਬਹੁਤ ਸਾਰੇ ਪ੍ਰੋਗਰਾਮ ਸੀ, ਇੱਕ ਅੱਖੀ ਡਿੱਠਾ ਨਜ਼ਾਰਾ ਵੇਖਣ ਨੂੰ ਮਿਲਿਆ। ਇਸ ਤਰ੍ਹਾਂ ਮੇਰੀਆਂ ਮਾਤਾਵਾਂ ਭੈਣਾਂ ਨੇ ਇੰਨਾ ਪਿਆਰ ਦਿੱਤਾ, ਉਹਨਾਂ ਨੂੰ ਇਹ ਲੱਗਿਆ ਕਿ ਸ਼ਾਇਦ ਉਹਨਾਂ ਦਾ ਪੁੱਤ ਉਹਨਾਂ ਦੇ ਵਾਸਤੇ ਵੋਟ ਮੰਗ ਰਿਹਾ ਹੋਵੇ। ਸੋ ਮੈਨੂੰ ਪੂਰਨ ਯਕੀਨ ਹੈ ਇੱਥੋਂ ਦੇ ਲੋਕਾਂ ਦੇ, ਖਾਸ ਕਰਕੇ ਲੁਧਿਆਣੇ ਦੇ ਲੋਕਾਂ ਦੇ ਔਰ ਇਸ ਵਾਰਡ ਦੇ ਲੋਕਾਂ ਦੇ, ਕਿ ਬਹੁਤ ਭਾਰੀ ਬਹੁਮਤ ਦੇ ਨਾਲ ਸਾਨੂੰ ਇੱਥੋਂ ਜਿੱਤ ਪ੍ਰਾਪਤ ਹੋਏਗੀ ਔਰ ਵੱਡੀ ਲੀਡ ਦੇ ਨਾਲ ਅਸੀਂ, ਮੈਨੂੰ ਲੱਗਦਾ, ਜਿੱਤ ਪ੍ਰਾਪਤ ਕਰਾਂਗੇ। ਸੱਚੇ ਪਾਤਸ਼ਾਹ ਕਿਰਪਾ ਕਰੇ।
ਕਿੱਦਾਂ ਬੜਿੰਗ ਸਾਹਿਬ ਲੱਗਦਾ, ਜਿੰਨੇ ਹੁਣ ਤੁਸੀਂ ਵਾਰਡਾਂ ਜਾ ਕੇ ਆਏ ਹੋ, ਸਾਰੇ ਤਕਰੀਬਨ ਇਕੱਠ ਹੀ ਪੂਰਾ ਪੂਰਾ ਉਤਸ਼ਾਹ ਮਿਲ ਰਿਹਾ ਲੋਕਾਂ ਦਾ, ਤੁਸੀਂ ਦੇਖ ਕੇ ਹੋ। ਹੁਣ ਅੱਜ ਇੱਥੇ ਵੀ ਇੱਥੇ ਪੂਰਾ ਇਕੱਠ ਮਿਲ
ਬਸ ਉਹ ਨਾਰਾ ਹੋ ਗਿਆ, ਆ ਗਿਆ ਵੜਿੰਗ, ਛਾ ਗਿਆ ਵੜਿੰਗ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਤੇ ਗਿਆ ਬਿੱਟੂ। ਸੋ ਇਹ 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 ਉਹ ਗਾਣਾ ਵੀ ਹੈ ਨਾ, ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਸੋ ਵਾਹਿਗੁਰੂ ਦੀ ਕਿਰਪਾ ਹੈ, ਇਹ ਜੋਸ਼ ਇਹ ਦੱਸਦਾ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੇਗਾ। ਮੇਰਾ ਪੱਚੀ ਸਾਲਾਂ ਦਾ ਰਾਜਨੀਤਿਕ ਤਜਰਬਾ, ਪੁਰਾਣੇ ਬਜ਼ੁਰਗ ਜਦੋਂ ਠੰਡੀ ਹਵਾ ਆਉਂਦੀ ਸੀ ਨਾ ਤੇ ਉਹ ਦੱਸਦੇ ਸੀ ਕਿ ਚੁੱਲ੍ਹੇ ਚੌਂਕੇ ਢੱਕ ਲਓ, ਬਾਰਿਸ਼ ਹੋਣ ਵਾਲੀ ਹੈ। ਪਰ ਮੇਰਾ ਤਜਰਬਾ ਇਹ ਗੱਲ ਕਹਿ ਰਿਹਾ ਹੈ ਕਿ ਕੰਮ ਫਤਿਹ ਹੈ, ਬਾਰਿਸ਼ ਹੋਣ ਵਾਲੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰੇ।
ਤੇ ਬੜਿੰਗ ਸਾਹਿਬ, ਸੰਜੇ ਜੀ ਨੇ ਵਾਰਡਾਂ ਦੇ ਵਿੱਚ ਕਾਫੀ ਕੰਮ ਕੀਤੇ ਹੋਏ ਆ ਹਲਕਾ ਪੁਰਬੀ ਦੇ ਵਿੱਚ, ਸਕੂਲਾਂ ਨੂੰ ਲੈ ਕੇ ਸੰਜੇ ਤਲਵਾੜ ਜੀ ਨੇ।
ਹਾਂ, ਕਿਨੇ? ਤੀਜਾ, ਲੋਕਾਂ ਨੂੰ ਸਮਝ ਆ ਗਈ ਵੀ ਐਸਾ ਬਦਲਾਵ ਲਿਆਂਦਾ, ਢਾਈ ਢਾਈ ਸਾਲਾਂ ਦੇ ਐਮਐਲਏ ਨਹੀਂ ਨਜ਼ਰ ਆਏ ਔਰ ਲੋਕਾਂ ਨੂੰ ਇਹ ਚਾਨਣ ਹੋਣਾ ਬੜਾ ਜ਼ਰੂਰੀ ਸੀ। ਅੱਜ ਲੋਕ ਪਛਤਾ ਰਹੇ ਨੇ ਕਿ ਸੰਜੇ ਤਲਵਾਰ ਵਰਗਾ ਸਾਡਾ ਐਮਐਲਏ ਹੋਣਾ ਚਾਹੀਦਾ ਤਾਂ ਜੋ ਸਾਡਾ ਹੋਰ ਵਿਕਾਸ ਹੁੰਦਾ।
ਤੁਹਾਡੇ ਵੱਲੋਂ ਪੁਲ ਦੀ ਗੱਲ ਕੀਤੀ ਗਈ ਹੈ ਇੱਕ।
ਪੁਲ ਇੱਕ ਥੋੜੀ ਬਣਾਵਾਂਗੇ ਯਾਰ, ਕੀ ਕਰਨਾ ਪੱਤਰਕਾਰ ਸਾਹਿਬ ਇੱਥੇ?
ਨਹੀਂ, ਇੱਧਰ ਵਾਲਾ ਜੀ, ਇੱਥੇ ਵਾਲਾ, ਇੱਥੇ ਵਾਲਾ ਬਹੁਤ ਪ੍ਰੋਬਲਮ ਆ।
ਸੁਣ ਲਾ, ਸੱਚੇ ਪਾਤਸ਼ਾਹ ਕਿਰਪਾ ਕਰੇ, ਜਿੱਥੇ ਪੁਲ ਦੀ ਜ਼ਰੂਰਤ ਹੋਏਗੀ ਉੱਥੇ ਰਾਜਾ ਵੜਿੰਗ ਪੁਲ ਬਣਾ ਦੇਗਾ।
ਮੈਂ ਵਾਰਡ ਨੰਬਰ ਦੋ ਤੋਂ ਸੁਨੀਤਾ ਕਲਸੀ।
ਅੱਜ ਬੜਿੰਗ ਸਾਹਿਬ ਆਏ ਨੇ, ਕੀ
ਮੈਂ ਰਾਜਾ ਵੜਿੰਗ ਜੀ ਦੇ ਉਹਨਾਂ ਦੇ ਸਾਰੀਆਂ ਗੱਲਾਂ ਤੇ ਬਹੁਤ ਬਲੀਵ ਹੈ ਸਾਨੂੰ। ਉਹਨਾਂ ਜੋ ਸਾਡੇ ਨਾਲ ਵਾਅਦੇ ਕੀਤੇ ਆ, ਉਹ ਜ਼ਰੂਰ ਪੂਰੇ ਕਰਨਗੇ। ਤੁਸੀਂ ਦੇਖ ਹੀ ਰਹੇ ਆ ਕਿ ਵਾਰਡ ਨੰਬਰ ਦੋ ਦੇ ਵਿੱਚ ਕਿੰਨਾ ਇਕੱਠ ਹੈ ਔਰ ਸਾਰਿਆਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਹੈ ਔਰ ਇਸ ਤਰ੍ਹਾਂ ਹੀ ਸਾਨੂੰ ਪਿਆਰ ਮਿਲਦਾ ਰਹੇਗਾ ਔਰ ਸਾਡੇ ਵੱਲੋਂ ਜਿੱਤ ਪੱਕੀ ਹੈ ਉਹਨਾਂ ਦੀ।
ਤੁਹਾਡੇ ਵਾਰਡ ਤੋਂ ਲੀਡ ਕਿੰਨੀ ਕੁ ਰਹੂਗੀ ਇਸ ਵਾਰ?
ਅਸੀਂ ਤਾਂ ਦੇਖੋ ਕਹਿ ਰਹੇ ਕਿ ਸਾਡੀ ਹੀ ਦੋ ਨੰਬਰ ਵਾਰਡ 'ਚ ਸਾਡੀ ਹੀ ਲੀਡ ਜ਼ਿਆਦਾ ਵਧੀਆ ਹੋਊਗੀ।
ਬਿਲਕੁਲ। ਕਿੰਨੀ ਕੁ ਦੇਰ ਦੀਆਂ ਮੈਂ ਸਾਹਿਬ ਲੇਟ ਵੀ ਕਾਫੀ ਹੋ ਗਏ, ਕਿੰਨੀ ਕੁ ਦੇਰ ਦੀਆਂ ਵੇਟ ਕਰ ਰਹੀਆਂ ਸੀ ਮਹਿਲਾਵਾਂ ਸਾਰੀਆਂ ਇਹਦੇ ਵਿੱਚ?
ਸਾਡੀ ਹੀ। ਅੱਜ ਦੇਖੋ ਪਹਿਲਾਂ ਦੇਖੋ ਇਹਨਾਂ ਨੂੰ ਦੋ ਘੰਟੇ ਹੋ ਗਏ ਵੇਟ ਕਰ ਰਹੇ ਨੂੰ।
ਦੋ ਤੋਂ ਤਿੰਨ ਘੰਟੇ ਹੋ ਗਏ, ਛੇ ਤੋਂ ਅੱਠ ਵੱਜ ਗਏ, ਅਸੀਂ ਇੰਤਜ਼ਾਰ ਕਰ ਰਹੇ ਸੀ।
ਹਾਂਜੀ, ਔਰ ਸਾਰੇ ਲੇਡੀਜ਼ ਨੇ, ਸਾਰਿਆਂ ਨੇ ਬਹੁਤ ਸਾਥ ਦਿੱਤਾ ਸਾਡਾ ਇੰਨਾ ਜ਼ਿਆਦਾ ਕਿ ਦੇਖੋ ਤੁਹਾਨੂੰ ਵੀ ਪਤਾ ਸਾਰੇ ਲੇਡੀਜ਼ ਨੂੰ ਘਰ ਦੇ ਸਾਰੇ ਬਹੁਤ ਕੰਮ ਹੁੰਦੇ ਨੇ।
ਤੇ ਬੜਿੰਗ ਸਾਹਿਬ ਨੇ ਮਾਂ ਦੀ ਗੱਲ ਕੀਤੀ ਅੱਜ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਜਿਹੜੇ ਮਾਂ ਦਾ?
ਮਾਂ ਤਾਂ ਦੇਖੋ ਮਾਂ ਹੀ ਹੁੰਦੀ ਹੈ, ਪਰ ਉਹਨਾਂ ਨੇ ਗੱਲ ਸੁਣ ਕੇ ਮੈਨੂੰ ਬਹੁਤ ਲੱਗਿਆ ਕਿ ਬਚਪਨ 'ਚ ਹੀ ਉਹਨਾਂ ਦੀ ਮਦਰ ਉਹਨਾਂ ਨੂੰ ਛੱਡ ਛੋੜ ਕੇ ਚਲੇ ਗਏ। ਚਲੋ ਕੋਈ ਨਹੀਂ, ਹੁਣ ਵੈਸੇ ਵੀ ਸਾਰੇ ਮਿਲ ਗਈਆਂ ਨੇ ਉਹਨਾਂ ਨੂੰ, ਸਾਰੇ ਮਾਵਾਂ ਵਾਂਗੂ ਪਿਆਰ ਕਰਦੇ ਨੇ।
ਲੱਖਾਂ ਮਾਵਾਂ ਮਿਲ ਗਈਆਂ ਜੀ ਉਹਨਾਂ ਨੂੰ।
ਜਿੰਨੇ ਵੀ ਸਾਰੇ ਲੇਡੀਜ਼ ਆਈਆਂ ਸੀਗੀਆਂ, ਜਿੰਨੀਆਂ ਸਾਡੇ ਬਜ਼ੁਰਗ ਸੀ, ਮਾਤਾਵਾਂ ਨੇ, ਸਾਰਿਆਂ ਨੇ ਬਹੁਤ ਉਹਨਾਂ ਨੂੰ ਪਿਆਰ ਕੀਤਾ ਹੈ ਔਰ ਕਰਦੇ ਰਹਿਣਗੇ।
ਜਿਹੜੇ ਬਿੱਟੂ ਜੀ ਆ, ਪਹਿਲਾਂ ਵੀ ਇਸ ਵਾਰਡ ਦੇ ਵਿੱਚ ਆਏ ਆ, ਪਿਛਲੀ ਵਾਰ ਤੁਸੀਂ ਉਹਨਾਂ ਨੂੰ ਜਿਤਾਇਆ ਤੇ ਇਸ ਵਾਰ ਉਹ ਬੀਜੇਪੀ ਚਲ ਗਏ ਆ।
ਦੇਖੋ ਅਸੀਂ ਤਾਂ ਉਹਨਾਂ ਨੂੰ ਦੋ ਵਾਰੀ ਵਾਰਡ ਅਸੀਂ ਦੋ ਵਾਰੀ ਉਹਨਾਂ ਨੂੰ ਜਿਤਾਇਆ ਲੁਧਿਆਣੇ ਤੋਂ ਔਰ ਸਾਰਿਆਂ ਨੇ ਪਿਆਰ ਦਿੱਤਾ ਸੀ, ਪਰ ਉਹਨਾਂ ਨੇ ਦੇਖੋ ਦਗਾ ਕੀਤਾ ਇਸ ਪਾਰਟੀ ਦੇ ਨਾਲ ਔਰ ਸਭ ਨੂੰ ਪਤਾ ਹੈ ਕਿ ਉਹਨਾਂ ਨੇ ਕੀ ਕੀਤਾ ਹੈ। ਹੁਣ ਸਾਰੇ ਸਮਝ ਗਏ ਨੇ। ਅਸੀਂ ਵੀ ਇਹੀ ਕਹਿੰਦੇ ਕਿ ਸਾਰੇ
ਉਹ ਮਹਿਲਾਵਾਂ ਨੇ ਇੱਕ ਇੱਕ ਹਜ਼ਾਰ ਰੁਪਏ ਪਿੱਛੇ ਪਿਛਲੀ ਵਾਰੀ ਪਾਤੀਆਂ।
ਮਹਿਲਾਵਾਂ ਦੇਖੋ ਸਾਰੇ, <laughs> ਮੈਂ ਤੁਹਾਨੂੰ ਇਸ ਬਾਰੇ ਕੀ ਕਵਾਂ, ਆ
ਇੱਕ ਵਾਰੀ ਧੋਖੇ 'ਚ ਆ ਗਏ, ਹੁਣ
ਦੇਖੋ ਜੀ, ਹੁਣ
ਗਏ।
ਬਾਰ-ਬਾਰ
ਹਾਂਜੀ
ਜਾਗਰੂਕ ਹੋ ਚੁੱਕੀ ਹੈ
ਧੋਖੇ 'ਚ ਆਉਣਗੇ।
ਹਾਂਜੀ, ਜਾ ਹੁਣ ਸਾਰੇ ਐਕਟਿਵ ਹੋ ਗਏ ਨੇ, ਸਾਰੇ ਲੋਕ ਵੀ, ਲੇਡੀਜ਼ ਵੀ ਹੋ ਗਏ ਨੇ।
ਲੇਡੀਜ਼, ਹੁਣ ਬਹੁਤ ਜਾਗਰੂਕ ਹੋ ਚੁੱਕੀ ਹੈ। ਬਿਲਕੁਲ ਜੀ,
ਹੁਣ ਇਸ ਵਾਰੀ ਕੁਛ ਨਹੀਂ ਇੱਦਾਂ ਦਾ ਹੋਏਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ, ਸਾਰੀ ਲੇਡੀਜ਼ ਦਾ ਪ੍ਰੋਮਿਸ ਹੈ ਜੀ, ਬਿਲਕੁਲ।
ਬਿਲਕੁਲ ਜੀ, ਪ੍ਰੋਮਿਸ। ਹਾਂਜੀ ਹਾਂਜੀ, ਪ੍ਰੋਮਿਸ ਹੈ, ਪੱਕਾ ਪੱਕਾ ਜੀ। ਹਾਂਜੀ ਹਾਂਜੀ।
ਬੜਾ ਅੱਛਾ ਰਿਸਪੌਂਸ ਹੈ ਦੋ ਨੰਬਰ ਵਾਰਡ ਦਾ। ਸਾਨੂੰ ਪੂਰੀ ਉਮੀਦ ਹੈ ਕਿ ਦੋ ਨੰਬਰ ਵਾਰਡ ਹੀ ਨਹੀਂ, ਅਸੀਂ ਪੂਰਾ ਆਪਣਾ ਹਲਕੇ ਦੀ ਸਾਡੀ ਜ਼ਿੰਮੇਵਾਰੀ ਹੈ, ਅਸੀਂ ਪੂਰਾ ਹਲਕਾ ਈਸਟ ਹਲਕਾ ਆਪਣਾ ਜਿੱਤ ਕੇ ਦੇਵਾਂਗੇ। ਤੇ ਬੜਾ ਅੱਛਾ ਲੱਗਿਆ ਉਹ ਆਏ ਆ ਔਰ ਧੰਨਵਾਦ ਕਰਦੇ ਹਾਂ ਅਸੀਂ ਹਾਈ ਕਮਾਂਡ ਦਾ, ਜਿਨ੍ਹਾਂ ਨੇ ਉਹਨਾਂ ਨੂੰ ਕਿ ਹਾਂਜੀ ਜਿਨ੍ਹਾਂ ਨੇ ਉਹਨਾਂ ਨੂੰ ਲੁਧਿਆਣੇ ਯੋਗ ਸਮਝਿਆ। ਧੰਨਵਾਦ ਹੈ ਕਾਂਗਰਸ ਹਾਈ ਕਮਾਂਡ ਦਾ, ਜਿਨ੍ਹਾਂ ਨੇ ਕੋਹੇ ਨੂਰ ਵਰਗਾ ਹੀਰਾ ਸਾਡੇ ਲੁਧਿਆਣੇ ਜ਼ਿਲ੍ਹੇ ਨੂੰ ਦਿੱਤਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਦੋ ਨੰਬਰ ਵਾਰਡ ਦੇ ਵਿੱਚ ਆਉਣ ਦਾ ਉਹਨਾਂ ਦਾ ਮੋਸਟ welcome, ਜੀ ਆਇਆਂ ਨੂੰ, ਜੈ ਹਿੰਦ, ਜੈ
ਬਿੱਟੂ ਜੀ ਕਹਿੰਦੇ ਬਾਹਰਲਾ ਕੈਂਡੀਡੇਟ ਦੇ ਦਿੱਤਾ ਵਾ।
ਦੇਖੋ ਜੀ, ਬਾਹਰਲਾ ਕੈਂਡੀਡੇਟ ਤਾਂ ਉਹ ਵੀ ਅਨੰਦਪੁਰ ਸਾਹਿਬ ਤੋਂ ਸੀਗੇ, ਉਹ ਵੀ ਬਾਹਰਲੇ ਸੀਗੇ, ਉਹਨਾਂ ਨੂੰ ਅਸੀਂ ਪਿਆਰ ਦਿੱਤਾ ਹੈ, ਕਾਂਗਰਸ ਪਾਰਟੀ ਨੇ ਪਿਆਰ ਦਿੱਤਾ ਉਹਨਾਂ ਨੂੰ, ਉਹ ਵੀ ਬਾਹਰਲੇ ਸੀਗੇ। ਇਹ ਵੀ ਪੰਜਾਬ ਦੇ ਪ੍ਰਧਾਨ ਨੇ, ਪੰਜਾਬ ਦੇ ਨੇ, ਬਾਹਰਲੇ ਨਹੀਂ ਹੈ। ਸਾਡੇ ਤਾਂ ਦਿਲ ਦੀ ਧੜਕਣ ਹੈ ਜੀ ਰਾਜਾ ਵੜਿੰਗ ਜੀ।
ਬਿੱਟੂ ਜੀ ਦਾ ਕਹਿਣਾ ਹੈ ਕਿ ਇਸ ਵਾਰ ਚਾਰ ਸੌ ਪਾਰ, ਜਦੋਂ ਬੀਜੇਪੀ 'ਚ ਚਲ ਗਏ ਇਸ ਸਥਿਤੀ।
ਦੋ ਸੌ ਪਾਰ ਵੀ ਨਹੀਂ ਜੀ ਹੋਊਗਾ, ਥੱਲੇ ਹੀ ਰਹਿ ਜਾਊਗਾ।
ਉਹ ਤਾਂ ਦੇਖਿਆ ਜਾਊਗਾ ਨਾ, ਸਮਾਂ ਦੱਸੇਗਾ ਨਾ, ਸਮਾਂ ਦੱਸੇਗਾ।
ਉਹ ਤਾਂ ਉਹ ਤਾਂ ਟਾਈਮ ਇੱਕ ਇੱਕ ਉਹ ਤਾਂ ਉਹ ਤਾਂ ਟਾਈਮ ਦੱਸੇਗਾ ਜੀ।
ਕਹਿਣਗੇ।
ਕਾਲਸੀ ਖੜੋ ਖੜੋ।
ਹਾਂਜੀ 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 ਸੰਜੇ ਤਲਵਾਰ ਸਿੰਘ ਨੂੰ ਅਸੀਂ ਜਿਤਾ ਕੇ ਇੱਥੋਂ ਦੋ ਨੰਬਰ ਵਾਰਡ 'ਚੋਂ ਭੇਜਿਆ ਸੀ। ਇਸੇ ਰਾਜਾ ਵੜਿੰਗ ਸਿੰਘ ਨੂੰ ਅਸੀਂ ਜਿਤਾ ਕੇ ਇੱਥੋਂ ਘੱਲਾਂਗੇ। ਹਾਂਜੀ, ਵਾਰਡ ਵਾਸਤੇ ਬਹੁਤ ਵਧੀਆ ਵਾ, ਸਭ ਜਾਗਰਤ ਹੋਏ ਆ, ਬਿਲਕੁਲ ਨਾਲ ਆ ਕਲਸੀ ਵਿਜੇ ਦੀ।
ਅੱਜ ਕੀ ਕਹਿਣਾ ਚਾਹੁੰਦੇ ਵਾਰਡ ਵਾਸੀਆਂ ਨੂੰ?
ਹਾਂਜੀ ਹਾਂਜੀ, ਅੱਗੇ ਵਾਲੀ ਗੱਲ ਹੈ ਨਹੀਂ ਗੀ। ਹਾਂਜੀ, ਸਭ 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 ਸਮਝੇ ਹੋਏ ਆ, ਸਭ ਦੁਨੀਆ ਦੇ ਅੱਖਾਂ ਖੁੱਲ੍ਹੀਆਂ ਹੋਈਆਂ,
ਨੀਲੇ ਕਾਰਡ ਕਿੰਨੇ ਕੁ ਕੱਟੇ ਗਏ ਇਸ ਵਾਰਡ ਤੋਂ?
ਸਭ ਦੇ ਕੱਟੇ ਗਏ ਜੀ। ਹੁਣ ਹੋਣਗੇ ਤਾਂ ਹਾਂਜੀ ਕਰਨਗੇ। ਹਾਂਜੀ ਹਾਂਜੀ।
ਹਾਂਜੀ ਸਰ, ਅੱਜ ਰਾਜਾ ਵੜਿੰਗ ਜੀ ਪਹੁੰਚੇ ਤੁਹਾਡੇ ਵਾਰਡ ਦੇ ਵਿੱਚ, ਕਿਵੇਂ ਦੇਖਦੇ ਹੋ ਪੰਜਾਬ ਪ੍ਰਧਾਨ?
ਅੱਜ ਸਾਡੇ ਵਾਰਡ 'ਚ ਬਹੁਤ ਖੁਸ਼ੀ ਦਾ ਮਾਹੌਲ ਸੀਗਾ, ਕਿਉਂਕਿ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਜੀ ਇੱਕ ਵਰਕਰਾਂ ਦੀ ਉਹ ਆਵਾਜ਼ ਹੈ ਜਿਹੜੇ ਛੋਟੇ ਵਰਗ ਤੋਂ ਉੱਠ ਕੇ ਇੱਕ ਬੁਲੰਦੀ ਤੇ ਪਹੁੰਚੇ ਨੇ ਤੇ ਕਾਂਗਰਸ ਪਾਰਟੀ ਦੇ ਹਰ ਸਿਪਾਹੀ ਨੂੰ ਉਹਨਾਂ ਤੇ ਮਾਣ ਹੈ। ਉਹ ਹਮ- ਰਾਜਾ ਵੜਿੰਗ ਜੀ ਨੂੰ ਆਪਣਾ ਮਾਡਲ, ਰੋਲ ਮਾਡਲ ਸਮਝਦੇ ਨੇ, ਕਿਉਂਕਿ ਜਿਹੜੇ ਕਾਂਗਰਸ ਪਾਰਟੀ ਦੇ ਸਿਪਾਹੀ ਆ, ਮਿਹਨਤ ਕਰਨ ਵਾਲੇ ਲੋਕ ਨੇ, ਉਹ ਵੀ ਆਪਣੇ ਆਪ ਨੂੰ ਕਿਤੇ ਨਾ ਕਿਤੇ ਰਾਜਾ ਵੜਿੰਗ ਮੰਨਦੇ ਨੇ ਤੇ ਰਾਜਾ ਵੜਿੰਗ ਦੇ ਆਉਣ ਨਾਲ ਉਹਨਾਂ ਨੂੰ ਬਹੁਤ ਉਤਸ਼ਾਹ ਸੀ ਤੇ ਉਹਨਾਂ ਨੇ ਇਹ ਪ੍ਰਣ ਬਣਾ ਰੱਖਿਆ ਕਿ ਰਾਜਾ ਵੜਿੰਗ ਜੀ ਨੂੰ ਬਹੁਤ ਵੱਡੇ ਮਾਰਜਨ ਨਾਲ ਇੱਥੋਂ ਲੁਧਿਆਣੇ ਤੋਂ ਜਿੱਤ ਕੇ ਭੇਜਣਗੇ।
ਜਿਹੜੀਆਂ ਦੂਜੀਆਂ ਪਾਰਟੀਆਂ ਵਾ ਉਹ ਰਾਜਾ ਵੜਿੰਗ ਤੋਂ ਕਈ ਵਾਰ ਸਵਾਲ ਉਠਾਉਂਦੇ ਆ, ਕਹਿੰਦੇ ਬਾਹਰਲਾ ਕੈਂਡੀਡੇਟ ਦੇ ਦਿੱਤਾ। ਪਹਿਲੇ ਤੇ ਬਿੱਟੂ ਜੀ ਕਹਿੰਦੇ ਸੀ ਕੈਂਡੀਡੇਟ ਨਹੀਂ ਮਿਲਦਾ, ਹੁਣ ਜਦੋਂ ਮਿਲ ਗਿਆ ਤੇ ਕਹਿੰਦੇ ਬਾਹਰ।
ਦੇਖੋ, ਇਹ ਸ- ਮੈਂ ਇਹ ਮੰਨਦਾ ਇਹ ਬਿੱਟੂ ਜੀ ਦੀ ਬੌਖਲਾਹਟ ਦਾ ਨਤੀਜਾ ਹੈ, ਕਿਉਂਕਿ ਰਵਨੀਤ ਸਿੰਘ ਬਿੱਟੂ ਜੀ ਖੁਦ, ਉਹਨਾਂ ਦਾ ਜੇ ਤੁਸੀਂ ਆਧਾਰ ਕਾਰਡ ਚੈੱਕ ਕਰੋਗੇ ਨਾ, ਤਾਂ ਉਹਨਾਂ ਦੇ ਆਧਾਰ ਕਾਰਡ ਤੇ ਜਿਹੜਾ ਐਡਰੈਸ ਹੈ ਉਹ ਚੰਡੀਗੜ੍ਹ ਦਾ ਹੈ। ਤੇ ਜੇ ਉਹ ਪਹਿਲਾਂ ਜਦੋਂ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਸੀ, ਅਨੰਦਪੁਰ ਸਾਹਿਬ ਤੋਂ ਲ- ਜਾ ਕੇ ਟਿਕਟ ਲੜੀ ਸੀ ਤੇ ਹੁਣ ਉਹ ਲੁਧਿਆਣੇ ਤੋਂ ਲੜੇ ਸੀ। ਤੇ ਜੇ ਅਸੀਂ ਗੱਲ ਕਰੀਏ ਸਾਡੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਸੀ ਨਰਿੰਦਰ ਅਹ ਨਰਿੰਦਰ ਮੋਦੀ ਜੀ, ਉਹ ਵੀ ਆਪਣਾ ਗੁਜਰਾਤ ਛੱਡ ਕੇ ਉਹ ਵਾਰਾਣਸੀ ਉੱਤਰ ਪ੍ਰਦੇਸ਼ ਤੋਂ ਇਲੈਕਸ਼ਨ ਲੜਦੇ ਨੇ। ਜਿਹੜੇ ਰਾਜਾ ਵੜਿੰਗ ਜੀ ਨੇ, ਉਹ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਰਾਜਾ ਨੇ। ਉਹ ਪੰਜਾਬ ਪ੍ਰਦੇਸ਼ ਕਾਂਗਰਸ ਅਧਿਅਕਸ਼ ਨੇ ਤੇ ਪੰਜਾਬ ਦੇ ਕਿਸੇ ਹਿੱਸੇ ਦੇ ਵਿੱਚ ਚੁਣਾਵ ਲੜ ਸਕਦੇ ਨੇ, ਉਹ ਪੰਜਾਬ ਦੇ ਬਾਹਰ ਹੀ ਨਹੀਂ ਹੈ।
ਆਮ ਆਦਮੀ ਪਾਰਟੀ ਕਹਿੰਦੀ ਤੇਰਾਂ ਜ਼ੀਰੋ ਕਰਨਾ ਚਾਹੁੰਦੇ ਆ, ਐਤਕੀ ਤੇਰਾਂ ਦੀ ਤੇਰਾਂ ਸੀਟਾਂ ਲੈ ਕੇ ਜਾਣੀਆਂ, ਤੁਸੀਂ ਕੀ ਕਹਿਣਾ ਚਾਹੁੰਦੇ?
ਬਿਲਕੁਲ ਬਿਲਕੁਲ, ਮੈਂ ਮੰਨਦਾ ਬਈ ਆਮ ਆਦਮੀ ਕਹਿੰਦੀ ਕਹਿੰਦੀ ਹੈ ਤੇਰਾਂ ਜ਼ੀਰੋ ਕਰਨਾ, ਪਰ ਉਹ ਜ਼ੀਰੋ ਕਹਿੰਦੀ ਆ, ਉਹਨਾਂ ਨੂੰ ਤੇਰਾਂ ਤੋਂ ਜ਼ੀਰੋ ਸੀਟ ਆਉਣੀ ਆ ਤੇ ਬਾਕੀ ਜਿਹੜੀ ਤੇਰਾਂ ਤੇਰਾਂ ਸੀਟਾਂ ਉਹ ਕਾਂਗਰਸ ਪਾਰਟੀ ਝੋਲੀ ਜਾ ਰਹੀਆਂ ਨੇ।
ਤੁਹਾਡੇ ਵਾਰਡ ਦੇ ਵਿੱਚ ਤੇ ਟਾਈਮ ਦੇ ਨੀਲੇ ਕਾਰਡ ਕਾਫੀ ਕੱਟੇ ਗਏ ਸੀਗੇ ਤੇ ਹੁਣ ਵੜਿੰਗ ਸਾਹਿਬ ਦੇ ਆਉਣ ਤੋਂ ਬਣਨਗੇ ਸਾਰੇ
ਬਿਲਕੁਲ ਜੀ, ਕਿਉਂਕਿ ਕਾਂ- ਪਹਿਲਾਂ ਵੀ ਕਾਂਗਰਸ ਪਾਰਟੀ ਨੇ ਘਰ ਘਰ ਜਾ ਕੇ ਜਿਹੜੇ ਬੰਦੇ ਜ਼ਰੂਰਤਮੰਦ ਪਰਿਵਾਰ ਸੀ ਉਹਨਾਂ ਨੂੰ ਜਿਹੜੇ ਸੁਵਿਧਾਵਾਂ ਆ, ਕਾਂਗਰਸ ਪਾਰਟੀ ਹਮੇਸ਼ਾ ਹੀ ਗਰੀਬਾਂ ਦੇ ਨਾਲ ਖੜੀ ਹੈ। ਜਿਹੜੇ ਗਰੀਬਾਂ ਦੀਆਂ ਜਿੰਨੀਆਂ ਵੀ ਜਨ ਕਲਿਆਣ ਯੋਜਨਾ ਹੋਈਆਂ, ਉਹ ਸਾਰੀਆਂ ਕਾਂਗਰਸ ਪਾਰਟੀ ਨੇ ਦਿੱਤੀਆਂ ਨੇ ਤੇ ਅੱਗੇ ਵੀ ਮਤਲਬ ਕਾਂਗਰਸ ਪਾਰਟੀ ਗਰੀਬਾਂ ਦੇ ਹੱਕਾਂ ਲਈ ਲੜਦੀ ਰਹੇਗੀ ਤੇ ਸਾਰੇ ਜਿਹੜੀਆਂ ਸੁਵਿਧਾਵਾਂ ਉਹ ਕ- ਕਾਂਗਰਸ ਪਾਰਟੀ ਗਰੀਬਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੇਗੀ।
ਵੜਿੰਗ ਸਾਹਿਬ ਕਾਫੀ ਲੇਟ ਹੋ ਗਏ ਨੇ, ਦੋ ਘੰਟੇ ਘੰਟਾ, ਤੇ ਕਾਫੀ ਮਹਿਲਾਵਾਂ ਜਿਹੜੀਆਂ ਜਾਂ ਪਬਲਿਕ ਆ ਕਾਫੀ ਜਿਹੜੇ ਭਾਰੀ ਰਸ਼ ਦੇ ਵਿੱਚ ਦੇਖਣ ਨੂੰ ਮਿਲੀਆਂ।
ਦੇਖੋ, ਇਹ ਅੱਜ ਰਾਜਾ ਜੀ ਲੋਕਾਂ ਦੇ ਦਿਲਾਂ 'ਚ ਰਾਜ ਕਰਦੇ ਨੇ। ਇਹ ਸਾਰੇ ਜਿਹੜੇ ਸਾਡੇ ਵਾਰਡ ਨੰਬਰ ਦੋ ਦੇ ਪ- ਕਾਂਗਰਸੀ ਪਰਿਵਾਰ ਨੇ, ਲੋਕ ਨੇ, ਲੋਕ ਮੇਰੇ ਵਾਰਡ 'ਚੋਂ ਕਾਂਗਰਸ ਨੂੰ ਪਰ- ਪਰ- ਪਿਆਰ ਕਰਦੇ ਨੇ। ਇਹ ਕਾਂਗਰਸ ਦੇ ਪਿਆਰ ਦਾ ਨਤੀਜਾ ਹੈ ਕਿ ਰਾਜਾ ਜੀ ਦੇ ਲੋਕਾਂ, ਰਾਜਾ ਜੀ ਨੂੰ ਸੁਣਨ ਲਈ ਲੋਕ ਪਿਛਲੇ ਢਾਈ ਘੰਟੇ ਤੋਂ ਇੱਥੇ ਬੈਠੇ ਰਹੇ ਨੇ ਕਿ ਜਦੋਂ ਤੱਕ ਰਾਜਾ ਜੀ ਦਾ ਭਾਸ਼ਣ ਖਤਮ ਨਹੀਂ ਹੋਇਆ, ਜਦ ਤੱਕ ਉਹਨਾਂ ਦੇ ਵਿਚਾਰ ਲੋਕਾਂ ਨਾਲ ਪੂਰੀ ਤਰ੍ਹਾਂ ਸਾਂਝੇ ਨਹੀਂ, ਉਦੋਂ ਤੱਕ ਕੋਈ ਵੀ ਇੱਕ ਕੁਰਸੀ ਸਾਡੀ ਬੰਦਾ ਨਹੀਂ ਉੱਠ ਕੇ ਗਿਆ।
ਮਾਂ ਦੀ ਗੱਲ ਕੀਤੀ ਆ ਵੜਿੰਗ ਸਾਹਿਬ ਨੇ, ਕਿਵੇਂ ਦੇਖਦੇ ਆ? ਬਹੁਤ ਸਾਰੇ ਭਾਵੁਕ ਵੀ ਹੋ ਗਏ ਸੀ ਮਾਵਾਂ।
ਬਿਲਕੁਲ ਜੀ, ਕਿਉਂਕਿ ਦੇਖੋ ਰਾਜਾ ਉਹਨਾਂ ਨੂੰ ਵਿਛੋੜਾ ਦੇ ਗਈ ਸੀ ਜਦੋਂ ਛੇ ਸਾਲ ਦੇ ਸੀ, ਤੇ ਜਿਹੜੀਆਂ ਮਾਵਾਂ ਨੇ ਸਾਡੀਆਂ ਇੱਥੇ ਬੈਠੀਆਂ ਨੇ, ਮਾਤਰ ਸ਼ਕਤੀ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਇਹ, ਕਿਉਂਕਿ ਮਾਂ ਦਾ ਜਿਹੜਾ ਪਿਆਰ ਹੈ ਬੱਚੇ ਤੋਂ ਅਲੱਗ ਨਹੀਂ ਹੋ ਸਕਦਾ, ਉਹ ਮਾਵਾਂ ਨੂੰ ਕਿਤੇ ਨਾ ਕਿਤੇ ਆਪਣੇ ਜਿਹੜੀ ਮਤਲਬ ਉਹਨਾਂ ਦਾ ਸੀਨਾ ਲੁੰਦਰਾ ਗਿਆ ਰਾਜਾ ਜੀ ਦੀਆਂ ਗੱਲਾਂ ਕਰਕੇ। ਉਹਨਾਂ ਨੂੰ ਲੱਗਿਆ ਕਿ ਰਾਜਾ ਜੀ ਜਿਹੜੇ ਉਹ ਪਿਆਰ ਤੋਂ ਵਾਂਝੇ ਰਹੇ ਨੇ, ਉਹ ਸਾਡੀਆਂ ਮਾਵਾਂ ਉਹਨਾਂ ਨੂੰ ਉਹ ਪਿਆਰ ਪੂਰਾ ਕਰਕੇ ਦੇਣਗੀਆਂ।
ਹਲਕਾ ਪੁਰਬੀ ਤੋਂ ਇਸ ਵਾਰਡ ਤੋਂ ਕਿੰਨੀ ਕੁ ਭਾਰੀ ਲੀਡ ਹੈ ਇਸ ਵਾਰ ਅੱਗੇ ਲੈ ਕੇ ਜਾਓਗੇ ਕਾਂਗਰਸ?
ਦੇਖੋ, ਜਿੱਥੋਂ ਤੱਕ ਸਾਨੂੰ ਉਮੀਦ ਹੈ, ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਚਾਹੇ ਆਮ ਆਦਮੀ ਪਾਰਟੀ ਦੀ ਨੇਰੀ ਰਹੀ, ਕਾਂਗਰਸ ਪਾਰਟੀ ਨੇ ਵਾਰਡ ਜਿੱਤ ਕੇ ਕਾਂਗਰਸ ਪਾਰਟੀ ਝੋਲੀ 'ਚ ਪਾਇਆ, ਹੁਣ ਵੀ ਸਾਨੂੰ ਪੂਰੀ ਉਮੀਦ ਹੈ ਸਾਡੇ ਜਿੰਨੇ ਵੀ ਪਰਿਵਾਰ ਹੈ ਕਾਂਗਰਸ, ਸਾਰੇ ਪਰਿਵਾਰ, ਮੈਂ ਇਹ ਨਹੀਂ ਕਹਿੰਦਾ ਕਾਂਗਰਸੀ ਪਰਿਵਾਰ, ਇਹਦੇ ਜਿੰਨੇ ਵੀ ਲੋਕ ਨੇ ਉਹ ਸਾਰੇ ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਨੇ। ਭਾਰੀ ਵੋਟਾਂ ਨਾਲ ਇੱਥੋਂ ਰਾਜਾ ਜੀ ਨੂੰ ਜਿਤਾ ਕੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਕਿਉਂਕਿ ਰਾਜਾ ਜੀ ਦੇ ਮਤਲਬ ਵੀ ਉਹ ਵਿਚਾਰਾਂ ਤੋਂ ਉਹਨਾਂ ਤੋਂ ਬਹੁਤ ਪ੍ਰਭਾਵਿਤ ਨੇ, ਉਹਨਾਂ ਦੇ ਚਾਲ ਚੱਲਣ ਤੋਂ ਬਹੁਤ ਪ੍ਰਭਾਵਿਤ ਨੇ, ਉਹਨਾਂ ਦੀ ਜਿਹੜੀ ਕੰਮ ਕਰਨ ਲਈ ਡੈਡੀਕੇਸ਼ਨ ਹੈ ਉਹ ਤੋਂ ਬਹੁਤ ਪ੍ਰਭਾਵਿਤ ਨੇ, ਤੇ ਇਸ ਲਈ ਸਾਰੀਆਂ ਵੋਟਾਂ ਜਿਹੜੀਆਂ ਰਾਜਾ ਜੀ ਨੂੰ ਕਨਵਰਟ ਹੋਣ ਜਾ ਰਹੀਆਂ ਤੇ ਬਾਕੀ ਪਾਰਟੀਆਂ ਦਾ ਸਫਾਇਆ ਹੋਣ ਜਾ ਰਿਹਾ ਦੋ ਨੰਬਰ ਵਾਰਡ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਬੜਿੰਗ ਸਾਹਿਬ ਪਹੁੰਚੇ ਸੀਗੇ ਇੱਥੇ ਵਾਰਡ ਨੂੰ।
ਅੱਜ ਵਾਰਡ ਨੰਬਰ ਦੋ ਦੇ ਵਿੱਚ ਸਾਡੇ ਲੁਧਿਆਣੇ ਦੇ ਜਿਹੜੇ ਕੈਂਡੀਡੇਟ ਹੈ ਰਾਜਾ ਵੜਿੰਗ ਜੀ, ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਨੇ। ਉਹਨੇ ਦੋ ਨੰਬਰ ਵਾਰਡ ਦੇ ਵਿੱਚ ਅੱਜ ਆ ਕੇ ਸਾਰਿਆਂ ਦਾ ਹੌਸਲਾ ਵਧਾਈ ਸਾਰਿਆਂ ਨੂੰ ਦਿੱਤੀ ਹੈ ਤੇ ਜਿੰਨੀਆਂ ਵੀ ਇੱਥੇ ਦੇ ਸਾਡੇ ਦੋ ਨੰਬਰ ਵਾਰਡ ਦੇ ਲੋਕੀ ਸਨ, ਉਹਨਾਂ ਨੇ ਉਹਨਾਂ ਦਾ ਸਵਾਗਤ ਕੀਤਾ ਔਰ ਜੀ ਆਇਆਂ ਕਿਹਾ ਔਰ ਉਹਨਾਂ ਨੂੰ ਭਰੋਸਾ ਦਵਾਇਆ ਕਿ ਦੋ ਨੰਬਰ ਵਾਰਡ ਦੇ ਵਿੱਚ ਅਸੀਂ ਵੱਧ ਤੋਂ ਵੱਧ ਲੀਡ ਲੈ ਕੇ ਰਾਜਾ ਜੀ ਨੂੰ ਦੇਵਾਂਗੇ। ਇਹ ਉਹਨਾਂ ਨੇ ਇਸ ਵਾਰਡ ਨੰਬਰ ਦੋ ਨੇ ਅੱਜ ਵਾਅਦਾ ਕੀਤਾ ਰਾਜਾ ਜੀ ਨਾਲ।
ਕਿਹੜੇ ਮੇਨ ਮੁੱਦਿਆਂ ਨੂੰ ਵਾ- ਵਾਰਡ ਦੇ ਵਿੱਚ ਦੱਸ ਕੇ ਗਏ ਆ ਵੀ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਬੜਿੰਗ ਸਾਹਿਬ ਵੱਲੋਂ ਕੰਮ ਕਰਾਏ ਜਾਣ?
ਰਾਜਾ ਜੀ ਨੇ ਲੁਧਿਆਣੇ ਬਾਰੇ ਵੈਸੇ ਜ਼ਿਆਦਾ ਉਹਨਾਂ ਨੇ ਵਾਅਦੇ ਕੀਤੇ ਆ ਕਿ ਮੈਂ ਅਗਰ ਕਿਸੇ ਨੇ ਕਿਹਾ ਕਿ ਉੱਥੇ ਇੱਕ ਪੁਲ ਚਾਹੀਦਾ, ਉਹ ਕਹਿੰਦੇ ਇੱਕ ਪੁਲ ਨਹੀਂ, ਜਿੱਥੇ ਪੁਲ ਦੀ ਜ਼ਰੂਰਤ ਹੋਊਗੀ ਮੈਂ ਉੱਥੇ ਪੁਲ ਬਣਾਊਂਗਾ, ਜਿੱਥੇ ਜਿਸ ਚੀਜ਼ ਦੀ ਜ਼ਰੂਰਤ ਹੋਊਗੀ ਉੱਥੇ ਕਰੂੰਗਾ। ਜਿੱਦਾਂ ਸਾਡਾ ਤੁਸੀਂ ਦੇਖਦੇ ਵੀ ਕਾਫੀ ਦੇਰ ਤੋਂ ਗੰਦਾ ਨਾਲਾ ਪਾਣੀ ਜਿਹੜਾ ਸਾਡਾ ਦੂਸ਼ਿਤ ਹੋ ਰਿਹਾ ਆ, ਉਹਦੇ ਬਾਰੇ ਵੀ ਉਹਨਾਂ ਨੇ ਗੱਲ ਕੀਤੀ ਕਿ ਇਹ ਸਾਫ਼ ਸੁਥਰਾ ਪਾਣੀ ਤੁਹਾਨੂੰ ਇੱਥੇ ਪਾ ਪੀਣ ਨੂੰ ਮਿਲੂਗਾ। ਇਹੋ ਜਿਹੇ ਉਹਨਾਂ ਨੇ ਸਾਰੇ ਜਿਹੜੀਆਂ ਸਾਨੂੰ ਜ਼ਰੂਰਤਾਂ ਨੇ ਉਹਨਾਂ ਦੇ ਵਾਅਦੇ ਕਰਕੇ ਗਏ ਨੇ।
ਵਾਰਡ ਦੇ ਵਿੱਚ ਕਾਫੀ ਮਹਿਲਾਵਾਂ, ਬਜ਼ੁਰਗ, ਨੌਜਵਾਨ ਦੇਖਣ ਨੂੰ ਮਿਲੇ ਆ, ਭਾਰੀ ਰਸ਼ ਸਤਨਾਮ ਦੇ ਵਿੱਚ ਦਾ ਤੇ ਕੀ ਮੈਸੇਜ ਉਹਨਾਂ ਲਈ?
ਨੌਜਵਾਨਾਂ ਵਾਸਤੇ ਇਹੀ ਮੈਸੇਜ ਹੈ ਕਿ ਰਾਜਾ ਜੀ ਜਿੱਦਾਂ ਇੱਕ ਉਹਨਾਂ ਨੇ ਦੱਸਿਆ ਕਿ ਮੇਰਾ ਜੀਵਨ ਜਿਹੜਾ ਆ ਇਸ ਤਰ੍ਹਾਂ ਦਾ ਰਿਹਾ, ਸਿਆਸਤ ਪਾਰਟੀ ਦੇ ਵਿੱਚ ਮੇਰਾ ਇੱਦਾਂ ਦਾ ਜੀਵਨ ਰਿਹਾ ਆ, ਤੇ ਨੌਜਵਾਨਾਂ ਨੂੰ ਉਹਨਾਂ ਨੇ ਉਤਸ਼ਾਹ ਕੀਤਾ ਕਿ ਤੁਸੀਂ ਵੀ ਇੱਕ ਸਮਾਜ ਦੇ ਵਿੱਚ ਇਹੋ ਜਿਹੀ ਸੇਵਾ ਕਰਕੇ ਤੁਸੀਂ ਵੀ ਇੱਕ ਉੱਚੀਆਂ ਬੁਲੰਦੀਆਂ ਨੂੰ ਛੂਹ ਸਕਦੇ ਆ, ਤੁਸੀਂ ਵੀ ਇੱਕ ਪਾਰਟੀ ਦੇ ਵਧੀਆ ਨੁਮਾਇੰਦੇ ਬਣ ਕੇ ਸਮਾਜ ਦੀ ਸੇਵਾ ਕਰ ਸਕਦੇ ਹੋ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਰਾਜਾ ਵੜਿੰਗ ਜੀ ਜਿੰਦਾਬਾਦ, ਰਾਜਾ ਵੜਿੰਗ ਜੀ ਜਿੰਦਾਬਾਦ, ਵਿਜੇ ਕਲਸੀ ਜਿੰਦਾਬਾਦ, ਵਿਜੇ ਕਲਸੀ ਜਿੰਦਾਬਾਦ, ਵਾਰਡ ਨੰਬਰ ਦੋ ਜਿੰਦਾਬਾਦ, ਵਾਰਡ ਨੰਬਰ ਦੋ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ,
ਐਮਐਲਏ ਸੰਜੇ ਤਲਵਾੜ।
ਜਿੰਦਾਬਾਦ, ਐਮਐਲਏ ਸੰਜੇ ਤਲਵਾੜ ਜਿੰਦਾਬਾਦ, ਐਮਐਲਏ ਸੰਜੇ ਤਲਵਾੜ ਜਿੰਦਾਬਾਦ, ਐਮਐਲਏ ਸੰਜੇ ਤਲਵਾੜ ਜਿੰਦਾਬਾਦ।